ਨਾਲ ਹੀ ਸੂਬਾ ਸਿੰਘ ਜੀ ਚਮਕੀਲਾ, ਜੋ ਕਿ ਚਮਕੀਲਾ ਜੀ ਨੂੰ ਬਹੁਤ ਪਿਆਰ ਕਰਦੇ ਨੇ।
ਚਮਕੀਲਾ ਸਾਹਿਬ ਦੇ ਨਾਲ ਰਹੇ।
ਚਮਕੀਲਾ, ਕਿੰਨਾ ਚਿਰ ਨਾਲ ਰਹੇ ਹੋ ਚਮਕੀਲਾ ਸਾਹਿਬ?
ਮੈਂ 1.5 ਸਾਲ ਜੀ।
ਡੇਢ। ਕੀ ਕੰਮ ਕਰਦੇ ਚਮਕੀਲਾ ਸਾਹਿਬ?
ਮੈਂ ਕੁਛ ਨਹੀਂ ਕਰਦਾ ਸੀ, ਬੈਟਰਾ ਚੱਕ ਕੇ ਗੱਡੀ ਚ ਰਖਾਉਂਦੇ ਸੀ।
ਅੱਛਾ ਜੀ।
ਉਹ ਗੱਡੀ ਤੇ ਕੱਪੜਾ ਮਾਰਦੇ ਸੀ। ਅੱਛਾ। ਚਮਕੀਲਾ ਸਾਹਿਬ ਦੇ, ਬੀਬੀ ਅਮਰਜੋਤ ਦੇ ਕੱਪੜੇ ਪ੍ਰੈਸ ਕਰਾ ਕੇ ਲਿਆਉਂਦਾ ਹੁੰਦਾ ਸੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮੇਰੇ ਛਾਛੇ ਮਾਛੇ ਹੀ ਸੀਗੇ।
ਠੀਕ ਹੈ ਜੀ।
ਖਾੜੇ ਲੱਗੇ ਚ ਵਿੱਚ ਘੁੰਮੀ ਜਾਣਾ।
ਠੀਕ ਹੈ ਜੀ।
ਬਸ ਇੰਨੇ ਹੀ ਸੀ।
ਅੱਛਾ, ਚਮਕੀਲਾ ਸਾਹਿਬ ਦਾ ਕੋਈ ਗੀਤ ਤੁਹਾਡੇ ਜਿਹੜਾ ਯਾਦ ਹੋਵੇ, ਉਹ ਸੁਣਾਓਗੇ ਕੋਈ?
ਮੇਰੇ ਤਕਰੀਬਨ ਸਾਰੇ ਹੀ ਯਾਦ ਆ ਜੀ, ਜਿਹੜਾ ਕਹੋਗੇ ਹੁਕਮ ਕਰੋ।
ਤੁਹਾਨੂੰ ਮਨਪਸੰਦ ਜਿਹੜਾ ਉਹ ਗੀਤ ਸੁਣਾ ਦਿਓ।
ਟੈਂ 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 ਟੈਂ। ਜੇਠਾ ਵੇ ਮਾਫ ਕਰੀਂ, ਭੁੱਲ ਗਈ ਮੈਂ ਘੁੰਡ ਕੱਢਣਾ। ਜੇਠਾ ਵੇ ਮਾਫ ਕਰੀਂ, ਭੁੱਲ ਗਈ ਮੈਂ ਘੁੰਡ ਕੱਢਣਾ। ਜੇਠਾ ਵੇ ਮਾਫ ਕਰੀਂ, ਭੁੱਲ ਗਈ ਮੈਂ ਘੁੰਡ ਕੱਢਣਾ। ਉਹ ਨੰਗੇ ਮੂੰਹ ਕੋਲੋਂ ਲੰਘੀ ਆ, ਵੱਟੀ ਘੂਰੀ ਨਾ ਖੰਘੀ ਆ। ਨੰਗੇ ਮੂੰਹ ਕੋਲੋਂ ਲੰਘੀ ਆ, ਵੱਟੀ ਘੂਰੀ ਨਾ ਖੰਘੀ ਆ। ਢਿੱਡ ਵਿੱਚ ਮੈਂ ਲੱਡੂ ਭੋਰਾਂ ਬਈ ਛੋਟੀ ਤਾਂ ਭਾਬੀ ਚੰਗੀ ਆ। ਢਿੱਡ ਵਿੱਚ ਮੈਂ ਲੱਡੂ ਭੋਰਾਂ ਬਈ ਛੋਟੀ ਤਾਂ ਭਾਬੀ ਚੰਗੀ ਆ। ਤੱਕ ਲੈਂਦੀ ਖੜ ਕੇ ਬਈ, ਆਂਹਦੀ ਇਹਦਾ ਨਸ਼ਾ ਚੜ੍ਹ ਗਿਆ, ਦਰਸ਼ਨ ਤੇਰੇ ਕਰਕੇ ਨੀ, ਆਂਹਦੀ ਇਹਦਾ ਨਸ਼ਾ ਚੜ੍ਹ ਗਿਆ। ਹੱਥਾਂ ਚੋਂ ਉੱਡ ਗਏ ਤੋਤੇ, ਜੇਠ ਨੇ ਮੁੱਛ ਮਰੋੜੀ ਆ। ਦੇਖ ਕੇ ਸੁੰਨ ਹੋ ਗਈ ਵੇ ਕੰਨਾਂ ਤੋਂ ਹੋ ਗਈ ਬੋਲੀ ਆ। ਦੇਖ ਕੇ ਸੁੰਨ ਹੋ ਗਈ ਵੇ ਕੰਨਾਂ ਤੋਂ ਹੋ ਗਈ ਬੋਲੀ ਆ। ਪੈਣਾ ਤੇਰੇ ਕੁਝ ਨਹੀਂ ਪੱਲੇ, ਪੈਣਾ ਤੇਰੇ ਕੁਝ ਨਹੀਂ ਪੱਲੇ, ਸਤਿਗੁਰ ਦਾ ਨਾਮ ਜਪੀ, ਭੁੱਲ ਗਈ ਮੈਂ ਘੁੰਡ ਕੱਢਣਾ। ਜੇਠਾ ਵੇ ਮਾਫ ਕਰੀਂ, ਭੁੱਲ ਗਈ ਮੈਂ ਘੁੰਡ ਕੱਢਣਾ। ਹੋ ਜੇਠਾਂ ਨੂੰ ਆਖਣ ਭਰਜਾਈਆਂ ਨੀ, ਜੇਠ ਤਾਂ ਚੌਰਾ ਚੌਰਾ, ਦਿਓਰ ਤਾਂ ਸ਼ਰਬਤ ਵਰਗੇ, ਜੇਠ ਸਾਲਾ ਅੱਖੋਂ ਕੌੜਾ। ਦਿਓਰ ਤਾਂ ਸ਼ਰਬਤ ਵਰਗੇ, ਜੇਠ ਸਾਲਾ ਅੱਖੋਂ ਕੌੜਾ। ਤੱਕਦਾ ਤੈਨੂੰ ਯਾਰ ਚਮਕੀਲਾ, ਤੱਕਦਾ ਤੈਨੂੰ ਯਾਰ ਚਮਕੀਲਾ, ਓਹਲੇ ਖੜ੍ਹ ਖੜ੍ਹ ਕੇ ਨੀ, ਆਂਹਦੀ ਇਹਦਾ ਨਸ਼ਾ ਚੜ੍ਹ ਗਿਆ, ਦਰਸ਼ਨ ਤੇਰੇ ਕਰਕੇ ਨੀ, ਆਂਹਦੀ ਇਹਦਾ ਨਸ਼ਾ ਚੜ੍ਹ ਗਿਆ।
ਚਮਕੀਲੇ ਦੀ ਜ਼ਿੰਦਗੀ ਬਾਰੇ ਕੋਈ ਹੋਰ ਕਿੱਸਾ ਤੁਹਾਡੇ ਯਾਦ ਹੋਵੇ ਕੋਈ?
ਚਮਕੀਲਾ ਸਾਹਿਬ ਬਾਰੇ?
ਹਾਂਜੀ।
ਟਨਕ ਟਨਕ ਹਾਏ ਵਿਛੜੀਆਂ, ਇੱਕ ਮਿੰਟ ਥੋੜ੍ਹਾ ਪਿੱਛੇ ਲੰਮੀ ਬਾਂਹ ਰੱਖ ਕੇ। ਹਾਏ ਵਿਛੜੀਆਂ ਰੂਹਾਂ ਦੀਆਂ ਲੋਕੀ ਬਰਸੀਆਂ ਮਨਾਉਂਦੇ ਵੇ। ਹਾਏ ਅਮਰਜੋਤ ਚਮਕੀਲਾ ਮਾਹੀਆ ਚੇਤੇ ਆਉਂਦੇ ਵੇ। ਹਾਏ ਅਮਰਜੋਤ ਚਮਕੀਲਾ ਮਾਹੀਆ ਚੇਤੇ ਆਉਂਦੇ ਵੇ। ਰੱਬ ਵਰਗੇ ਉਸਤਾਦ, ਰੱਬ ਵਰਗੇ ਉਸਤਾਦ ਦੀ ਮੜ੍ਹੀ ਤੇ ਦੀਵਾ ਜਗਾਈਏ ਵੇ। ਹਾਏ ਸ਼ਰਧਾ ਦੇ ਫੁੱਲ ਭੇਟ ਉਸ ਜੋੜੀ ਨੂੰ ਕਰੀਏ ਵੇ। ਹਾਏ ਸ਼ਰਧਾ ਦੇ ਫੁੱਲ ਭੇਟ ਉਸ ਜੋੜੀ ਨੂੰ ਕਰੀਏ ਵੇ। ਹਾਏ ਪਿੰਡਾਂ ਦੇ ਪਿੰਡ ਜੁੜ ਗਏ, ਦੇਖ ਲੈ ਭਰ ਗਿਆ ਮੇਲਾ ਨੀ। ਹਾਏ ਪਿੰਡਾਂ ਦੇ ਪਿੰਡ ਜੁੜ ਗਏ, ਦੇਖ ਲੈ ਭਰ ਗਿਆ ਮੇਲਾ ਨੀ। ਰਹਿੰਦੀ ਦੁਨੀਆ ਤੱਕ ਨਾਂ ਛੱਡ ਗਿਆ ਦੁੱਗਰੀ ਦਾ ਚਮਕੀਲਾ ਨੀ। ਹਾਏ ਕੌਣ ਕਰੂਗਾ ਰੀਸਾਂ ਨੀ ਉਹ ਮਾਂ ਦੇ ਜਾਏ ਦੀਆਂ।
ਦੱਸ ਕਿਵੇਂ ਸਲਾਮਾਂ ਕਰੀਏ ਨੀ ਦਾਦੀ ਮਾਂ ਜਾਏ ਨੂੰ, ਦੱਸ ਕਿਵੇਂ ਸਲਾਮਾਂ ਕਰੀਏ ਨੀ ਦਾਦੀ ਮਾਂ ਜਾਏ ਨੂੰ।
ਤੁਸੀਂ ਲੰਬਾ ਸਮਾਂ ਚਮਕੀਲਾ ਸਾਹਿਬ ਜੀ ਦੇ ਨਾਲ ਗੁਜ਼ਾਰਿਆ। ਚਮਕੀਲਾ ਸਾਹਿਬ ਦੀ ਕੋਈ ਯਾਦ ਤੁਹਾਡੇ ਮਨ ਯਾਦ ਹੋਵੇ ਵੀ ਚਮਕੀਲਾ ਜੀ ਕਿਹੋ ਜਿਹੇ ਸੁਭਾਅ ਦੇ ਸੀ, ਕਿਵੇਂ ਸੀਗੇ?
ਉਹ ਚੇਤੇ ਆਉਂਦੇ ਬੋਲ ਤੇਰੇ ਜੋ ਕੱਲਿਆਂ ਬਹਿ ਸਮਝਾਉਂਦਾ ਸੀ। ਸਾਨੂੰ ਚਮਕੀਲਾ ਸਾਹਿਬ ਕਹਿੰਦਾ ਸੀ ਵੀ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ।
ਠੀਕ ਹੈ ਜੀ।
ਵਿਸ਼ਵਾਸ ਨਹੀਂ ਕਰਨਾ ਔਰ ਕਿਸੇ ਦਾ ਖਾਣਾ ਨਹੀਂ ਔਰ ਪੀਣਾ ਨਹੀਂ। ਕੀ ਕਹਿੰਦਾ? ਉਹ ਚੇਤੇ ਆਉਂਦੇ ਬੋਲ ਤੇਰੇ ਜੋ ਕੱਲਿਆਂ ਬਹਿ ਸਮਝਾਉਂਦਾ ਸੀ। ਉਹ ਚੇਤੇ ਆਉਂਦੇ ਬੋਲ ਤੇਰੇ ਜੋ ਕੱਲਿਆਂ ਬਹਿ ਸਮਝਾਉਂਦਾ ਸੀ। ਇੱਥੇ ਕੋਈ ਕਿਸੇ ਦੇ ਮਿੱਤ ਨਹੀਂ, ਤੂੰ ਮੁਖੋਂ ਆਪ ਫਰਮਾਉਂਦਾ ਸੀ। ਇੱਥੇ ਕੋਈ ਕਿਸੇ ਦੇ ਮਿੱਤ ਨਹੀਂ, ਮੁਖੋਂ ਆਪ ਫਰਮਾਉਂਦਾ ਸੀ। ਕਿਸੇ ਨੂੰ ਕੀ ਬਚਾਉਣਾ, ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ। ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ।
ਧੰਨਵਾਦ ਜੀ ਤੁਹਾਡਾ।
Thank you sir ਜੀ, thank you.
ਇੱਕ ਜਿਹੜੀ ਡੱਬੀ ਵਾਲੀ ਗੱਲ ਕਰਦੇ ਸੀ ਨਾ, ਅੱਛਾ। ਉਹ ਸਾਰੀ ਵਿਸਤਾਰ 'ਚ ਦੱਸੋ ਸਾਨੂੰ ਕੀ ਗੱਲ ਹੈ ਜੀ।
ਜਿਸ ਟਾਈਮ ਚਮਕੀਲਾ ਸਾਹਿਬ ਦੇ ਸੰਸਕਾਰ ਤੇ ਅਸੀਂ ਆਏ, ਇੱਧਰ ਸਾਈਕਲ ਬਹੁਤ ਖੜ੍ਹੇ ਸੀਗੇ ਜੀ।
ਠੀਕ ਹੈ ਜੀ।
ਔਰ ਮਰੇਟਾ ਸਕੂਟਰ ਹੁੰਦਾ ਸੀਗਾ ਜੀ, ਇੱਕੋ ਆਇਆ ਸੀ।
ਠੀਕ ਹੈ ਜੀ।
ਮਰੇਟਾ ਸਕੂਟਰ ਇੱਧਰ ਖੜ੍ਹਾ ਸੀ। ਇੱਥੇ ਇੱਕ ਦੀਵਾਰ ਦੇ ਨਾਲ ਮਤਲਬ ਇੱਕ ਪਿੱਪਲ ਹੁੰਦਾ ਸੀ।
ਠੀਕ ਹੈ ਜੀ।
ਉਹ ਹਲਕੀ ਜਿਹੀ ਉਮਰ ਦਾ ਪਿੱਪਲ ਸੀ, ਮਤਲਬ ਇੰਨਾ ਕੁ ਮੋਟਾ ਸੀ, ਸਿਰਫ ਆਪਾਂ ਉਹਨੂੰ 11 ਕੁ ਇੰਚ ਦਾ ਹੀ ਮੁੱਢ ਕਹਿ ਸਕਦੇ ਹਾਂ।
ਠੀਕ ਹੈ ਜੀ।
ਗੋਲ ਮੋਲ। ਔਰ ਹੋਰ ਦਰਖਤ ਹੈ ਨਹੀਂ ਸੀ, ਇੱਕੋ ਬੜਾ ਦਰਖਤ ਸੀ।
ਠੀਕ ਹੈ ਜੀ।
ਇਹ ਇੰਨੇ ਦਰਖਤ ਹੈ ਨਹੀਂ ਸੀਗੇ ਔਰ ਸਾਫ਼ ਸਫਾਈ ਵੀ ਹੈ ਨਹੀਂ ਸੀਗੀ। ਉਹ ਮੈਂ ਹੁਣ ਮੂੰਹ ਚੋਂ ਲਫ਼ਜ਼ ਨਹੀਂ ਬੋਲਣਾ। ਇੱਧਰਲੇ ਪਾਸੇ ਕੋਈ ਹੋਰ ਚੀਜ਼ ਸੀ।
ਠੀਕ ਹੈ ਜੀ।
ਪਿੰਡ ਵਾਲੇ ਜਿਹੜੇ ਵਾਸੀ ਸੀ, ਉਹਨਾਂ ਦਾ ਵੀ ਸੰਸਕਾਰ ਇੱਥੇ ਹੀ ਕੀਤਾ ਜਾਂਦਾ ਸੀ ਔਰ ਉਹ ਵੀ ਉੱਧਰ ਜੇ ਸਿੱਟੇ ਜਾਂਦੇ ਸੀਗੇ।
ਠੀਕ ਹੈ ਜੀ।
ਉਸ ਟਾਈਮ ਇਹਦਾ ਮੈਂ ਨਾਂ ਹੀ ਨਹੀਂ ਲੈਣਾ ਉਹਦਾ।
ਠੀਕ ਹੈ ਜੀ।
ਔਰ ਜਦੋਂ ਚਮਕੀਲਾ ਸਾਹਿਬ ਦਾ ਪਿਤਾ ਬਾਪੂ ਹਰੀ ਸਿੰਘ ਤੇ ਮਾਤਾ ਕਰਤਾਰ ਕੌਰ, ਇਹਨਾਂ ਦੀ ਪਹਿਲਾਂ ਡੈਥ ਹੋ ਚੁੱਕੀ ਸੀ।
ਠੀਕ ਹੈ ਜੀ।
ਬਾਪੂ ਹਰੀ ਸਿੰਘ ਸੀਗੇ।
ਠੀਕ ਹੈ ਜੀ।
ਤੇ ਚਮਕੀਲਾ ਸਾਹਿਬ ਦਾ ਭਾਈ ਲਸ਼ਕਰ।
ਅੱਛਾ ਜੀ।
ਇੱਕ ਛੋਟਾ ਭਾਈ ਆ ਤਾਰੀ।
ਠੀਕ ਹੈ ਜੀ।
ਤਾਰੀ ਤਾਂ ਹੁਣ ਵੀ ਸਾਡੇ ਕੋਲੇ ਹੀ ਆ।
ਠੀਕ ਹੈ ਜੀ।
ਪਰ ਲਸ਼ਕਰ ਵੀ ਇਸ ਦੁਨੀਆ ਤੋਂ ਚਲਿਆ ਗਿਆ।
ਠੀਕ ਹੈ ਜੀ।
ਬਾਪੂ ਹਰੀ ਸਿੰਘ ਵੀ ਇਸ ਦੁਨੀਆ ਤੋਂ ਚਲੇ ਗਏ।
ਠੀਕ ਹੈ ਜੀ।
ਤੇ ਜਿਸ ਟਾਈਮ ਚਮਕੀਲਾ ਸਾਹਿਬ ਦਾ ਸੰਸਕਾਰ ਕਰਿਆ ਤੇ ਬਾਪੂ ਹਰੀ ਸਿੰਘ ਨੇ ਚਿਖਾ ਨੂੰ ਅੱਗ ਦਿੱਤੀ, ਬੀਬੀ ਅਮਰਜੋਤ ਪਰਲੇ ਪਾਸੇ ਆ।
ਠੀਕ ਹੈ ਜੀ।
ਔਰ ਚਮਕੀਲਾ ਸਾਹਿਬ ਉਰਲੇ ਪਾਸੇ ਆ।
ਠੀਕ ਹੈ ਜੀ।
ਔਰ ਇਕੱਠਿਆਂ ਦਾ ਐਦਾਂ
ਜੱਫੀ ਪਾਈ ਦੀ।
ਇਹ ਪਹਿਲੀ ਵਾਰ ਮੈਂ ਦੇਖਿਆ, ਨਹੀਂ ਤਾਂ ਕੱਲਿਆਂ ਕੱਲਿਆਂ ਦੇ ਸੰਸਕਾਰ ਆ। ਔਰ ਉਸ ਟਾਈਮ ਸਰ ਜੀ ਉਹ ਡੱਬੀ ਜਿਹੜੀ ਸੀਖਾਂ ਵਾਲੀ ਸੀ, ਉਹ ਵਿੱਚੇ ਸਿੱਟਤੀ ਬਾਪੂ ਜੀ ਨੇ।
ਠੀਕ ਹੈ ਜੀ।
ਵਿੱਚੇ ਸਿੱਟ ਕੇ ਐਂ ਘੁਮਾਉਣ ਲੱਗੇ, ਉਹ ਡੱਬੀ, ਮੈਂ ਵੀ ਨੇੜੇ ਹੀ ਸੀ, ਉਹ ਲੱਕੜ ਤੇ ਵੱਜ ਕੇ ਬਾਹਰ ਗਿਰ ਗਈ। ਮੈਂ ਚੱਕ ਕੇ ਜੇਬ 'ਚ ਪਾ ਲਈ। ਉਹ ਡੱਬੀ ਮੇਰੇ ਕੋਲੇ ਸਰ ਜੀ ਹੁਣ ਵੀ ਆ। ਕਿਸੇ ਦਿਨ ਕੋਈ ਝੂਠ ਨਹੀਂ, ਪਤਾਨ ਨਹੀਂ, ਤੁਸੀਂ ਮੌਕਾ ਵੀ ਦੇਖ ਸਕਦੇ ਆ। ਡੱਬੀ ਮੈਂ ਦੇਣੀ ਹੈ ਨਹੀਂ ਬਈ, ਫੋਟੋ ਖਿੱਚ ਕੇ ਲਿਆ ਸਕਦੇ ਆ। ਡੱਬੀ ਮੈਂ ਤੁਹਾਨੂੰ ਹੋਰ ਵੀ ਨਵੀਂ ਚੱਕ ਕੇ ਦਿਖਾ ਸਕਦਾ, ਪਰ ਨਹੀਂ, ਉਹਦੇ ਤੇ ਲਿਖਿਆ ਹੋਇਆ, ਹੁਣ ਮੇਰੀ ਤਾਂ ਨਿਗਾਹ ਥੋੜ੍ਹੀ ਜਿਹੀ ਘਟ ਗਈ ਆ, ਉਸ ਟਾਈਮ ਮੈਂ ਪੜ੍ਹਦਾ ਸੀ ਚੰਗੀ ਤਰ੍ਹਾਂ, ਉਹਦੇ ਤੇ ਲਿਖਿਆ ਹੋਇਆ 1988।
ਡੱਬੀ ਦੇ ਉੱਪਰ ਲਿਖਿਆ ਕੰਪਨੀ ਦਾ ਜੀ।
ਡੱਬੀ ਦੇ ਉੱਪਰ। ਕੰਪਨੀ ਦਾ ਲਿਖਿਆ ਹੋਇਆ, ਕੰਪਨੀ ਦਾ, ਮੇਰਾ ਨਹੀਂ ਲਿਖਿਆ।
ਠੀਕ ਹੈ ਜੀ।
ਵੀ ਮੈਂ ਲਿਖ ਲਿਆ, ਨਹੀਂ। ਤੇ ਜਦੋਂ ਵੀ ਹੁਣ ਉੱਪਰ ਅਖਾੜੇ ਲੱਗਦੇ ਆ, ਉੱਪਰ ਮਹਾਰਾਜ ਜੀ ਕੋਲੇ ਸਾਰੇ ਸਿੰਗਰ ਕੱਲੇ ਕੱਲੇ ਗਾ ਰਹੇ ਆ, ਚਾਹੇ ਕੋਈ ਵੱਡਾ ਸਿੰਗਰ ਆ, ਚਾਹੇ ਕੋਈ ਛੋਟਾ ਸਿੰਗਰ ਆ, ਪਰ ਇੱਕ ਮਹਾਨ ਜੋੜੀ ਸਵਰਗੀ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ, ਇਹਨਾਂ ਕੋਲ ਹੀ ਸਾਜ਼ ਆ। ਦੇਵ ਸਿੰਘ ਦੇਬੂ, ਕਈ ਭੈਣਾਂ ਦਾ ਭਰਾ, ਡੈਥ ਹੋ ਗਈ। ਸਰਦਾਰ ਕੁਲਵੰਤ ਸਿੰਘ ਗਿੱਲ, ਜਿਹੜਾ ਚਮਕੀਲਾ ਸਾਹਿਬ ਪਿੱਛੇ ਜਾਨ ਦਿੰਦਾ ਸੀ, ਕਹਿੰਦਾ ਗੋਲੀਆਂ ਮੇਰੇ ਵੱਜ ਜਾਣ, ਚਮਕੀਲਾ ਸਾਹਿਬ ਤੁਹਾਡੇ ਨਾ ਵੱਜੇ, ਪਰ ਨਾਲ ਹੀ ਗੋਲੀਆਂ ਖਾ ਗਿਆ।
ਠੀਕ ਹੈ ਜੀ।
ਔਰ ਜਿਸ ਟਾਈਮ ਚਮਕੀਲਾ ਸਾਹਿਬ ਦੀ ਮੌਤ ਹੋਈ, ਇਹਨਾਂ ਨੇ ਪਾਣੀ ਨਹੀਂ ਮੰਗਿਆ ਕਿਸੇ ਨੇ।
ਠੀਕ ਹੈ।
ਪਾਣੀ ਕਿਹਦੇ ਮੂੰਹ 'ਚ ਗਿਆ? ਦੇਬੂ ਤੜਫਿਆ, ਦੇਬੂ ਦੇ ਮੂੰਹ 'ਚ ਪਾਣੀ ਦੀ ਘੁੱਟ ਗਈ ਆ, ਹੋਰ ਕਿਸੇ ਦੇ ਨਹੀਂ ਗਈ। ਔਰ 88 ਦੀ ਠੰਡ, 88 ਦਾ ਹੜ੍ਹ ਤੇ ਦੁੱਗਰੀ ਦਾ ਚਮਕੀਲਾ ਸਰ ਜੀ ਮੁੜ ਕੇ ਨਹੀਂ ਆਉਣਾ। 12 ਵਜੇ ਧੁੰਦ ਬਹੁਤ ਸੀ। ਹੁਣ ਨੈੱਟ ਤੇ ਬਹੁਤ ਕੁਛ ਕਰ ਦਿੰਦੇ ਆ ਸਰ ਜੀ, ਕੋਈ ਕਹਿੰਦਾ 2 ਵਜੇ, ਪਰ ਨਹੀਂ, 11 ਵਜੇ ਉੱਥੇ ਪਹੁੰਚ ਗਏ ਸੀ।
ਠੀਕ ਹੈ।
11:45 ਗੋਲੀ ਚੱਲ ਗਈ।
ਮੈਸਮਪੁਰ ਆਇਆ ਜੀ?
ਮੈਸਮਪੁਰ, ਜਲੰਧਰ ਦੇ ਜ਼ਿਲ੍ਹੇ ਦੇ ਵਿੱਚ ਪਿੰਡ ਆ ਜੀ ਫਿਲੌਰ ਸ਼ਹਿਰ।
ਠੀਕ ਹੈ।
ਜਲੰਧਰ ਜ਼ਿਲ੍ਹੇ ਦੇ ਵਿੱਚ ਫਿਲੌਰ ਸ਼ਹਿਰ ਆ, ਫਿਲੌਰ ਸ਼ਹਿਰ ਦੇ ਨਾਲ ਪਿੰਡ ਆ ਮੈਸਮਪੁਰ। ਪਿੰਡ ਇੱਧਰਲੇ ਪਾਸੇ ਆ, ਪਿੰਡ ਇੱਧਰਲੇ ਪਾਸੇ ਆ ਔਰ ਚਾਰ ਘਰ ਜ਼ਿਮੀਂਦਾਰਾਂ ਦੇ ਇੱਧਰ ਆ, ਜਿੱਥੇ ਪ੍ਰੋਗਰਾਮ ਸੀ। ਉਹਨਾਂ ਨੇ ਆਪਣੇ ਬੇਟੇ ਦਾ ਵਿਆਹ ਵੀ ਲੁਧਿਆਣੇ ਆ ਕੇ ਕਰਿਆ।
ਠੀਕ ਹੈ।
ਰਾਤ ਨੂੰ ਉਹਨਾਂ ਨੂੰ ਵੀ ਡਰ ਸੀ ਵੀ ਕਿਤੇ ਸਾਡੇ ਫੇਰ ਨਾ ਆ ਜਾਣ ਕੋਈ।
ਠੀਕ ਹੈ ਜੀ।
ਔਰ ਪਿਛਲੇ ਪਾਸੇ ਗੰਨੇ ਸੀ, ਇਹ ਗੰਨਿਆਂ ਦੀ ਪਰਾਲੀ ਤੇ ਘਿਰੇ ਹੋਏ ਸੀਗੇ। ਹੁਣ ਵੀ ਅਸੀਂ ਉਹਨਾਂ ਘਰੇ ਜਾਂਦੇ ਆ, ਉੱਥੇ ਕੁੱਤੇ ਰੱਖੇ ਹੋਏ ਆ ਵੱਡੇ ਵੱਡੇ, ਉਹਨਾਂ ਨੇ ਭੌਂਕਦੇ ਬੜੇ ਆ ਉਹ ਜਦੋਂ ਅਸੀਂ ਜਾਂਦੇ ਆ ਗੇੜਾ ਮਾਰਨ।
ਠੀਕ ਹੈ ਜੀ।
ਉਹ ਕਮਰੇ ਦੇ ਵਿੱਚ ਟਾਈਲਾਂ ਵੱਤੇ ਪਾਏ ਹੋਏ ਆ ਉੱਪਰ।
ਠੀਕ ਹੈ ਜੀ।
ਸਤੀਰੀਆਂ ਵੱਤੇ। ਜੇ ਆਪਾਂ ਹੁਣ ਕੋਠੇ ਤੇ ਚੜ੍ਹਾਂਗੇ, ਉਹ ਡਿੱਗ ਸਕਦੇ ਆ, ਅਸੀਂ ਵੀ ਲੱਤ ਬਾਂਹ ਤੁੜਾ ਸਕਦੇ ਆ ਸਰ ਜੀ ਉੱਥੇ।
ਠੀਕ ਹੈ ਜੀ।
ਉਸ ਟਾਈਮ ਤਾਂ ਨਵੇਂ ਸੀ ਜੀ ਉਹ, ਹੁਣ ਤਾਂ ਉੱਥੇ ਸੁੰਨ ਸਰਾਨ ਪਈ ਹੈਗੀ। ਉੱਥੋਂ ਦਾ ਇੱਕ ਭਲਵਾਨ ਸੀਗਾ, ਜਿੱਦਾਂ ਆਪਣੇ ਪਹਿਲਵਾਨ ਆ ਦਾਰਾ।
ਹਾਂਜੀ।
ਚਮਕੀਲਾ ਸਾਹਿਬ ਨੇ ਕੀ ਲਿਖਿਆ ਔਰ ਕੀ ਗਾਇਆ? ਹਾ ਘੁੱਗੀਆਂ ਪੈਣ ਪੱਟਾਂ ਵਿੱਚ ਮੇਰੇ, ਨੀ ਘੁਲਣਾ ਦਾਰੇ ਨਾਲ ਸਵੇਰੇ। ਹਾ ਲੱਗ ਜੂਗਾ ਪਤਾ ਸਾਡੇ ਮਾਣ ਤਾਣ ਦਾ, ਉਹ ਬੈਲੀ ਕਾਹਦਾ ਕੋਹੜੀ ਹੈ ਜਹਾਨ ਦਾ, ਉਹ ਬੈਲੀ ਕਾਹਦਾ ਕੋਹੜੀ ਹੈ ਜਹਾਨ ਦਾ। ਇਹ ਕੀ ਕਰਿਆ, ਉੱਥੋਂ ਦਾ ਵੀ ਭਲਵਾਨ ਹੈਗਾ ਇੱਕ, ਚੰਦ ਸਿੰਘ, ਜਿਹਦੇ ਨਾਂ ਤੇ ਮੈਸਮਪੁਰ ਵਾਲਾ ਗੇਟ ਬਣਿਆ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਭਲਵਾਨ ਮਸ਼ਹੂਰ ਸੀ, ਪਰ ਦਾਰੇ ਸਾਹਿਬ ਜਿੰਨਾ ਤਾਂ ਨਹੀਂ ਸੀ, ਪਰ ਜਾਣੀ ਉੱਦਾਂ ਮਸ਼ਹੂਰ ਸੀ, ਜਿੱਦਾਂ ਅਸੀਂ ਤੂੰਬੀ ਚੱਕੀ ਫਿਰਦੇ ਆ ਸਰ ਜੀ। ਬਈ ਐਂ ਮਾੜਾ ਜਿਹਾ ਸੀਗਾ ਭਲਵਾਨ, ਤਕੜਾ ਸੀ, ਉਹਦਾ ਗੇਟ ਬਣਿਆ ਹੋਇਆ।
ਠੀਕ ਹੈ ਜੀ।
ਇਹ ਮੈਸਮਪੁਰ ਦੀ ਕਹਾਣੀ ਹੈ ਸਰ ਜੀ।
ਠੀਕ ਹੈ।
ਤੇ ਇਹ ਬੀਬੀ ਅਮਰਜੋਤ ਦਾ ਭਰਾ।
ਠੀਕ ਹੈ।
ਪੱਪੂ।
ਅੱਛਾ ਜੀ।
ਇਹ ਗੱਡੀ ਇਹ ਚਲਾਉਂਦਾ ਹੁੰਦਾ ਸੀ।
ਠੀਕ ਹੈ।
ਇਹ ਜਦੋਂ ਜ਼ਿਆਦਾ ਧਮਕੀਆਂ ਆਉਣ ਲੱਗ ਗਿਆ, ਇਹ ਗੱਡੀ ਚਲਾਉਣੋਂ ਹਟ ਗਿਆ ਸੀ।
ਠੀਕ ਹੈ ਜੀ।
ਫਿਰ ਦੁੱਗਰੀ ਦਾ ਰਣਜੀਤ ਸਿੰਘ ਡਰਾਈਵਰ, ਇਹ ਸੀ ਉਦੋਂ ਨਾਲ।
ਠੀਕ ਹੈ ਜੀ।
ਇਹਦੇ ਕੋਲੋਂ ਗੱਡੀ ਦੀਆਂ ਚਾਬੀਆਂ ਖੋਹ ਲਈਆਂ ਸੀ। ਲੋਕ ਕਹਿੰਦੇ ਆ ਖੜ ਗਏ ਸੀ ਸਟੇਜ ਤੇ, ਐਂ ਹੋ ਗਿਆ ਸੀ, ਨਹੀਂ।
ਅੱਛਾ।
ਨਿਕਲ ਨਹੀਂ ਕਰਿਆ ਉਹਨਾਂ ਨੇ।
ਅੱਛਾ, ਜਾਣ ਸਾਰ ਹੀ ਜਦੋਂ ਅਖਾੜਾ ਲਾਉਣ ਲੱਗੇ।
ਉੱਤਰਦਿਆਂ ਦੇ ਲਾਲ ਭਾਜੀ ਦੇ ਗੋਲੀ ਵੱਜੀ ਸੀ ਬਾਂਹ 'ਚ।
ਠੀਕ ਹੈ ਜੀ।
ਉਹੀ ਗਏ ਸੀ ਥਾਣੇ ਵੀ, ਤੇ ਲਾਲ ਭਾਜੀ ਮੇਰੇ ਕੋਲੇ ਰੋਪੜ ਵੀ ਜਾਂਦਾ ਰਿਹਾ ਜੀ।
ਠੀਕ ਹੈ ਜੀ।
ਮੇਰੇ ਨਾਲ ਵੀ ਬੈਂਜੋ ਵਜਾ ਗਿਆ ਥੋੜ੍ਹੇ ਜਿਹੇ ਸਾਜ਼।
ਠੀਕ ਹੈ।
ਵੱਡੇ ਉਸਤਾਦ ਜੀ।
ਠੀਕ ਹੈ।
ਆਪਾਂ ਮੇਰੇ ਨਾਲ ਵਜਾਉਣ ਲਾਇਕ ਹੈ ਨਹੀਂ ਸੀ, ਪਰ ਮੈਨੂੰ ਸਾਥ ਦਿੰਦੇ ਰਹੇ ਉਹ।
ਠੀਕ ਹੈ। ਠੀਕ ਹੈ ਜੀ।
ਤੇ ਆ ਮਾਨਕੂ ਵੀ ਆਇਆ ਹੋਇਆ ਇੱਥੇ ਬੈਠਾ।
ਠੀਕ ਹੈ ਜੀ।
ਆ ਮਾਨਕੂ ਚਮਕੀਲਾ ਸਾਹਿਬ ਦਾ ਸੈਕਟਰੀ।
ਹਾਂਜੀ, ਹਾਂ।
ਉਹ ਤੁਹਾਨੂੰ ਮਿਲਿਆ ਹੋਣਾ ਸਰ ਜੀ।
ਉਹ ਮਿਲਦੇ ਆ ਜੀ, ਉਹਨੂੰ ਨਹੀਂ ਮਿਲਦੇ ਆ।
ਪਤਾ ਨਹੀਂ, ਮੈਨੂੰ ਤਾਂ ਕੱਲ੍ਹ ਮਿਲਿਆ ਸੀ।
ਠੀਕ ਹੈ ਜੀ।
ਅੱਜ ਵੀ ਮਾੜਾ ਜਿਹਾ ਮਿਲਿਆ ਸੀ। ਅਸੀਂ ਇੱਕ ਦੂਜੇ ਨੂੰ ਓਨਾ ਹੁਣ ਘੱਟ ਜਿਹੇ ਹੀ ਮਿਲਦੇ ਆ, ਕਿ ਮੇਲ ਹੁੰਦੇ ਨਹੀਂ ਇੰਨੇ, ਕਿ ਕੰਮ 'ਚ ਫਸੇ ਹੋਏ ਆ ਅਸੀਂ। ਹੁਣ ਮੈਂ ਵੀ ਛੁੱਟੀ ਲੈ ਕੇ ਆਇਆ, ਲਾਈਨਮੈਨ ਤੋਂ ਛੁੱਟੀ ਮਿਲਦੀ ਨਹੀਂ ਜੀ।
ਠੀਕ ਹੈ।
ਮੁਲਾਜ਼ਮ ਘੱਟ ਆ ਮਹਿਕਮੇ ਕੋਲੇ।
ਠੀਕ ਹੈ ਜੀ।